ਹਾਂਜੀ, ਵਲੌਗ ਐਂਡ ਵਲੌਗ veerpal kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਪਹਿਲਾਂ ਤਾਂ ਸਾਰਿਆਂ ਨੂੰ, ਮੇਰੀ YouTube family ਭੈਣਾਂ ਨੂੰ ਮੇਰੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਖੇੜੇ ਲੈ ਕੇ ਆਵੇ, ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ ਪਰਮਾਤਮਾ। ਸਾਰਿਆਂ ਨੂੰ ਵਧਾਈ ਦਿੰਦੇ ਆ। ਤੇ ਲਓ ਜੀ, ਬਹੁਤ ਧੰਨਵਾਦ ਆਪਣੇ ਸਪੋਰਟ ਦੇ ਲਈ ਮੇਰੀ YouTube family ਭੈਣਾਂ ਪਰਿਵਾਰ ਵੀ ਜੋ ਆਪਣੀ ਸਪੋਰਟ ਕਰਦੇ ਆ, ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਦੇ ਲਓ ਜੀ, ਆਪਾਂ ਅੱਜ ਮੈਂ ਐਨਕਾਂ ਵੀ ਲਾ ਲਈਆਂ ਤੇ ਅੱਜ ਆਪਾਂ ਤੁਹਾਨੂੰ ਦਿਖਾਉਣੀ ਆ ਬੱਚਿਆਂ ਦਾ ਬਣੀਆਂ ਪਈਆਂ ਸੀ ਕੋਟੀਆਂ ਜਾਂ ਕੋਟੀਆਂ ਤੇ ਸਵੈਟਰਾਂ। ਬਹੁਤ ਭੈਣਾਂ ਦੇ ਫੋਨ ਕਾਲ ਆਉਂਦੇ, ਦੀਦੀ ਕੋਈ ਬੱਚਿਆਂ ਦੇ ਸੈੱਟ ਬਣੇ ਪਏ ਆ ਤਾਂ ਦੱਸੋ ਨਾ। ਤੇ ਬੱਚਿਆਂ ਦੇ ਸੈੱਟ ਤਾਂ ਨਹੀਂ, ਆਪਾਂ ਤੁਹਾਨੂੰ ਪਤਾ ਵੀ ਆਪਣੇ ਕੋਲ ਕੰਮ ਇੰਨਾ ਜ਼ਿਆਦਾ ਹੁੰਦਾ ਵੀ ਆਪਾਂ ਆਰਡਰ 'ਤੇ ਹੀ ਬਣਾ ਕੇ ਦਿੰਦੇ, ਬਸ ਓਨਾ ਹੀ ਮਸਾਂ ਹੀ ਬਣਦਾ, ਉਹ ਵੀ ਨਹੀਂ ਬਣਦਾ, ਉਹ ਵੀ ਰਹਿ ਜਾਂਦਾ ਵਾ। ਤੇ ਇਹ ਬਣਿਆ ਪਿਆ ਸੀ, ਮੈਂ ਪਹਿਲਾਂ ਵੀ ਵੀਡੀਓ 'ਚ ਦਿਖਾਇਆ ਹੋਇਆ ਇਹ। ਬਹੁਤ ਭੈਣਾਂ ਕਹਿੰਦੀਆਂ ਦਿਖਾ ਦਿਓ, ਫਿਰ ਮੈਂ ਕਿਹਾ ਮੈਂ ਇਕੱਲੇ ਇਕੱਲੇ ਭੈਣਾਂ ਨੂੰ ਦਿਖਾਉਣ ਦੇ ਨਾਲੋਂ ਤੇ ਆਪਾਂ ਸਭ ਵੀਡੀਓ ਬਣਾ ਦਿੰਦੇ ਹਾਂ। ਤੇ ਜੇ ਤੁਹਾਨੂੰ ਲੋੜ ਆ ਤਾਂ ਤੁਸੀਂ ਮੰਗਵਾ ਸਕਦੇ ਆ, ਹਨਾ। ਬਹੁਤ ਭੈਣਾਂ ਸਾਰਾ ਸੈੱਟ ਭਾਲਦੀਆਂ ਨੇ। ਭੈਣੇ ਤੁਸੀਂ ਨਾ ਵੀ ਜਦੋਂ ਵੀ ਇਹ 2 ਮਹੀਨੇ ਪਹਿਲਾਂ ਤੁਸੀਂ ਆਰਡਰ ਕਰਿਆ ਕਰੋ, ਹਨਾ, ਠੰਡ ਤੋਂ ਪਹਿਲਾਂ। ਤੇ ਕੋਈ ਕੋਸ਼ਿਸ਼ ਬਹੁਤ ਕਰਦੇ ਵੀ ਸਾਰਿਆਂ ਦੇ ਆਰਡਰ ਕੱਢ ਕੇ ਦੇਈਏ। ਚਲੋ ਕੋਈ ਗੱਲ ਨਹੀਂ ਵੀ, ਹਨਾ, ਕਾਸ ਹੈ ਹੀ ਜ਼ਿਆਦਾ ਨਾ। ਲਓ ਜੀ, ਤੇ ਆਪਾਂ ਬਹੁਤ ਠੰਡ ਆ ਤੇ ਆਪਾਂ ਬੈਠੇ ਸੀ ਰਜਾਈ 'ਚ। ਤੇ ਕੰਮ ਧੰਦੇ ਆਪਾਂ ਨਿਬੇੜ ਲਏ, ਪੋਚਾ ਝਾੜੂ ਸਾਰਾ ਨਿਬੇੜ ਲਿਆ ਕੰਮ। ਭਾਵੇਂ ਜਿੰਨਾ ਮਰਜ਼ੀ ਮੌਸਮ ਖਰਾਬ ਆ, ਮੀਂਹ ਕਣੀ, ਹਨੇਰੀ ਧੁੰਦ, ਠੰਡ, ਮੀਂਹ, ਹਨਾ, ਜਿੱਦਾਂ ਵੀ ਆ, ਪਰ ਸਫਾਈ ਪੋਚਾ ਝਾੜੂ ਤਾਂ ਸਾਰਾ ਆਪਣਾ ਪ੍ਰੋਪਰ ਉਵੇਂ ਹੀ ਲੱਗਦਾ ਨਾ। ਹੁਣ ਪਰ ਰਜਾਈ 'ਚ ਬਹਿ ਗਈ ਆ ਤੇ ਮੈਂ ਕਿਹਾ ਚਲੋ ਵੀ ਨਾਲੇ ਤਾਂ ਨਵੇਂ ਸਾਲ ਦੀਆਂ ਮੈਂ ਵੀ ਦੇ ਦਾਂ ਵਧਾਈਆਂ ਤੇ ਨਾਲੇ ਚਲੋ ਦਿਖਾ ਦਿੰਦੀ ਆ, ਹਨਾ, ਆਪਾਂ ਕੁਛ ਦਿਖਾਉਣੀ ਆ। ਤੇ ਜੇ ਤੁਹਾਨੂੰ ਲੋੜ ਆ ਤੇ ਇਹਨਾਂ 'ਚ ਤੁਸੀਂ ਦਿਖਾ ਲਓ ਜੀ। ਲਓ ਜੀ, ਇਹ ਆਪਣੇ ਕੋਲੇ ਬਲੈਕ ਕਲਰ ਦੀ ਨਾ ਜਾਕਟ ਬਣੀ ਪਈ ਆ। ਮੈਂ ਇੱਧਰਲਾ ਬਲਬ ਛੱਡਣੋਂ ਭੁੱਲ ਗਈ, ਉੱਧਰਲਾ ਛੱਡਤਾ। ਤੇ ਬਲੈਕ ਕਲਰ ਦੀ ਨਾ ਬੱਚੇ ਦੀ 3 ਤੋਂ 4 ਸਾਲ ਦੇ ਬੱਚੇ ਦੀ ਆ। ਤੇ ਇਹ ਆਪਾਂ ਲੰਬਾਈ ਥੋੜ੍ਹੀ ਜ਼ਿਆਦਾ ਰੱਖੀ ਆ ਕਿਉਂਕਿ ਮੈਂ ਵੀ ਥੱਲਿਓਂ ਫੋਲਡ ਹੋ ਜਾਂਦੀ ਹੈ ਨਾ। ਤੇ ਲਓ ਜੀ, ਇਹ ਸਵੈਟਰ ਆ, ਬਹੁਤ ਸੋਹਣੀ ਬੱਚੇ ਦੀ ਬਣੀ ਪਈ। ਠੰਡ ਬਹੁਤ ਆ, ਤੁਸੀਂ ਜਲਦੀ ਮੰਗਵਾ ਲਓ। ਜੋ ਪੀਸ ਆਪਣੇ ਕੋਲੇ ਬਣੇ ਹੋਏ ਮੈਂ ਤੁਹਾਨੂੰ ਦਿਖਾ ਦਿੰਦੀ ਆ। ਤੇ ਲਓ ਜੀ, ਇੱਕ ਆਪਣੇ ਕੋਲੇ ਸਵੈਟਰ ਇਹ ਬਣ ਕੇ ਤਿਆਰ ਆ। ਲਓ ਜੀ, ਉਹ 4-5 ਸਾਲ ਦੇ ਬੱਚੇ ਦਾ ਆਊਗਾ, ਇਹ ਆਊਗਾ ਜੀ ਸਾਲ ਤੋਂ 2 ਸਵਾ 2.5 ਸਾਲ ਦੇ ਬੱਚੇ ਦੇ। ਲਓ, ਬਹੁਤ ਸੋਹਣਾ ਇਹ ਬਣ ਕੇ ਤਿਆਰ ਆ, ਤੁਸੀਂ ਮੰਗਾ ਸਕਦੇ ਆ। ਲਓ ਜੀ, ਪੁੱਤ ਇੱਥੋਂ ਸਾਰੇ ਨੂੰ ਪੈਰਦਾਨ ਇਵੇਂ ਹੀ ਕਰਦਾ ਰਿਹਾ ਕਰ, ਬਸ ਏਦਾਂ ਲੰਘ ਜਾਓ। ਲਓ ਜੀ, ਤੇ ਤਾਂ ਸਕਦਾ ਨਹੀਂ ਹੈ ਨਾ, ਮੈਂ ਪੈਰਦਾਨ 1, 2, 3 ਐਂ ਗਾਂਹ ਦੀਆਂ ਲਾ ਕੇ ਰੱਖੀ, ਕਿਉਂ ਬਾਹਰੋਂ ਹੁਣ ਕੰਮ ਧੰਦਾ ਕਰਦੇ ਹੁੰਦੇ ਹਨਾ। ਗਏ ਵੀ ਗਿਆ ਸੀ ਅੱਜ ਖੇਡਣ ਗਰਾਊਂਡ 'ਚ, ਇਹ ਕਬੱਡੀ ਖੇਡਦਾ ਗਾ। ਤੇ ਫਿਰ ਨਹੀਂ ਤਾਂ ਫਿਰ ਇਹਨੇ ਕੱਲ੍ਹ ਜਾਣਾ ਸੀ, ਘਰੇ ਸੀਗਾ, ਖੇਡਣ ਚਲੇ ਗਏ ਤੇ ਹੁਣ ਆਏ ਆ ਇਹ। ਲਓ ਜੀ, ਤੇ ਵੇਖੋ ਜੀ, ਬਹੁਤ ਸੋਹਣੀ ਕੋਟੀ ਬਣ ਕੇ ਤਿਆਰ ਆ। ਸਾਲ ਦੇ ਸਾਲ, 3 ਸਾਲ ਦੇ ਬੱਚੇ ਤੱਕ ਆਊਗੀ। ਬਸ ਤੁਸੀਂ ਆਪਦੇ ਆਰਡਰ ਲਓ ਜੀ, ਬਸ 2 ਦਿਨਾਂ 'ਚ ਤੁਹਾਡੇ ਘਰੇ ਪਹੁੰਚੂਗੀ। ਬਹੁਤ ਠੰਡ ਪੈ ਰਹੀ ਆ, ਇੰਨਾ ਕੁ ਸਮਾਨ ਆਪਣੇ ਕੋਲ ਬਣਿਆ ਪਿਆ, ਆਪਾਂ ਤੁਹਾਨੂੰ ਦਿਖਾ ਦਿੰਦੇ ਆ ਤੇ ਤੁਸੀਂ ਮੰਗਵਾ ਸਕਦੇ ਆ। ਤੇ ਬਹੁਤ ਭੈਣਾਂ ਕਹਿੰਦੀਆਂ ਜੀ ਬੱਚੇ ਦਾ ਸੈੱਟ ਭੈਣੇ, ਜੇ ਆਪਾਂ ਤੁਸੀਂ ਪਹਿਲਾਂ ਆਰਡਰ ਕਰ ਦਿੰਦੇ ਹਨਾ 2-3 ਮਹੀਨੇ ਤਾਂ ਆਪਾਂ ਜ਼ਰੂਰ ਬਣਾ ਦਿੰਦੇ। ਲਓ ਜੀ, ਹੁਣ ਵੀ ਆਪਣੇ ਕੋਲੇ ਨਾ ਸੈੱਟ ਬਣੇ ਪਏ ਆ ਵੀ ਦੋ ਆ ਬੱਚੇ ਦੇ, ਉਹ ਬੇਬੀ ਵੂਲ ਵਾਲੀ ਪੱਛਮ ਲੱਗੀ ਹੋਈ ਆ। ਜੇ ਤਾਂ ਉਹਨਾਂ ਨੇ ਮੰਗਵਾ ਲਈ ਤਾਂ ਮੈਂ ਤੁਹਾਨੂੰ ਠੀਕ ਆ, ਤੇ ਨਹੀਂ ਮੈਂ ਨਾ ਤੁਹਾਨੂੰ ਵੀਡੀਓ 'ਚ ਪਾਉਂਗੀ। ਉਹ ਹੈਗਾ 1 ਸਾਲ ਦੇ ਤੋਂ 2 ਸਾਲ 6 ਮਹੀਨੇ ਦੇ ਬੱਚੇ ਤੱਕ ਦਾ ਸੈੱਟ ਆ ਉਹ, 6 ਮਹੀਨੇ ਤੋਂ ਲੈ ਕੇ ਸਾਲ 1.5 ਸਾਲ ਤੱਕ ਦੇ। ਤੇ ਉਹ ਦੂਜਾ ਬੇਬੀ ਵੂਲ ਵਾਲਾ ਵਾ, ਤੇ ਉਹ ਜੇ ਤਾਂ ਉਹਨਾਂ ਨੇ ਮੰਗਾ ਲਿਆ ਇੱਕ ਅੱਧੇ ਦਿਨ ਤੱਕ ਫਿਰ ਤਾਂ ਮੈਂ ਠੀਕ ਆ, ਤੇ ਨਹੀਂ ਫਿਰ ਮੈਂ ਤੁਹਾਨੂੰ ਵੀਡੀਓ 'ਚ ਦਿਖਾਊਂ, ਤੁਸੀਂ ਉਹ ਮੰਗਵਾ ਸਕਦੇ ਆ। ਬਹੁਤ ਸੋਹਣੇ ਬਣੇ ਹੋਏ ਆ, ਇੱਕ ਤਾਂ ਬੇਬੀ ਪਿੰਕ ਆ, ਇੱਕ ਰੈੱਡ ਤੇ ਕਰੀਮ ਆ। ਉਹ ਕੋਈ ਨਾ ਆਪਾਂ ਉਹਨਾਂ ਨੂੰ ਪੁੱਛਾਂਗੇ, ਜੇ ਤਾਂ ਉਹਨਾਂ ਨੇ ਪੈਸੇ ਪਾਤੇ ਨਾ, ਗੂਗਲ ਪੇ ਕਰਤਾ ਤਾਂ ਠੀਕ ਹੈ, ਤੇ ਨਹੀਂ ਆਪਾਂ ਵੀਡੀਓ ਦਿਖਾਵਾਂਗੇ, ਫਿਰ ਤੁਸੀਂ ਉਹ ਮੰਗਵਾ ਸਕਦੇ। ਲਓ ਜੀ, ਬਹੁਤ ਵਧੀਆ ਨਿੱਘੀ ਨਿੱਘੀ ਹੈਗੀ ਬਣੀ ਹੋਈ। ਲਓ ਜੀ, ਇੱਕ ਆ ਗਿਆ ਜੀ ਆਹ। ਇਹ 5 ਤੋਂ 6-7 ਸਾਲ ਦੇ ਬੱਚੇ ਦੀ। ਲਓ ਜੀ, ਰੇਟ ਆਪਾਂ ਤੁਹਾਨੂੰ ਸਾਰਾ ਵੀਡੀਓ 'ਚ ਦੱਸ ਦੇਣਾ ਇਹਨਾਂ ਦਾ, ਕਿਉਂਕਿ ਤੁਸੀਂ ਮੰਗਵਾਓ। ਕਿਉਂਕਿ ਇਹ ਤੁਸੀਂ ਹੁਣ ਅੱਜ ਆਪਾਂ ਨੂੰ ਗੂਗਲ ਪੇ ਕਰ ਦੋਗੇ, ਅੱਜ ਐਡਰੈਸ ਕਰ ਦੋਗੇ, ਸਵੇਰੇ ਆਪਾਂ ਕੋਰੀਅਰ ਕਰਾ ਕੇ 2 ਦਿਨਾਂ ਤੁਹਾਡੇ ਕੋਲ ਪਹੁੰਚ ਸਕਦੀ ਹੈ ਇਹ। ਲਓ ਜੀ, ਲਓ ਦੇਖੋ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ।
ਲਓ ਜੀ, ਇਹ ਤੁਹਾਨੂੰ ਮੈਂ ਦਿਖਾਤੀ ਜੀ, ਇਹ ਜੇ ਕੋਟੀ ਪੂਰੀਆਂ ਬਾਹਾਂ ਵਾਲੀ। ਲਓ ਜੀ, ਇਹਦਾ ਰੇਟ ਰਹੂਗਾ ਜੀ 400 ਰੁਪਈਆ। ਲਓ ਜੀ, ਇਹ 400 ਰੁਪਏ ਦੀ ਰਹੂਗੀ। ਇਹ 1 ਸਾਲ ਤੋਂ 2 ਸਾਲ ਦੇ ਬੱਚੇ ਦੀ ਆ। ਲਓ ਜੀ, ਇਹ 400 ਰੁਪਈਆ ਰੇਟ। ਇਹ ਰਹੂਗਾ ਜੀ 700 ਰੁਪਈਆ ਰੇਟ, 5 ਸਾਲ ਤੋਂ ਲੈ ਕੇ 8 ਸਾਲ ਦੇ ਬੱਚੇ ਤੱਕ ਆਊਗੀ। 700 ਰੁਪਈਆ ਰੇਟ ਰਹੂਗਾ। ਬਹੁਤ ਸੋਹਣੀ ਬਣੀ ਹੋਈ ਆ, ਜਿੱਦਾਂ ਮਰਜ਼ੀ ਬੱਚਾ ਪਾਰਟੀ ਵੇਅਰ ਤੇ ਪਾਵੇ ਜੀਨ ਦੇ ਨਾਲ। ਲਓ ਜੀ, ਇਹ ਸੀਗੀ, ਇਹ ਵੀ 400 ਦੀ ਰਹੂਗੀ। ਲਓ ਜੀ, ਇਹ ਵੀ 400 ਰੁਪਈਆ ਰੇਟ ਰਹੂਗਾ। ਲਓ ਜੀ, 300 ਰੁਪਈਆ ਜੀ ਸਵੈਟਰ। 400 ਜਾਕਟ ਵੱਡੀ। ਠੰਡ ਵੀ ਕਾਫੀ ਹੋ ਗਈ, ਇੰਨੀ ਜ਼ਿਆਦਾ ਠੰਡ, ਅੱਜ ਤਾਂ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਆ। ਲਓ ਜੀ, ਇਹ ਆਪਾਂ ਤੁਹਾਨੂੰ ਜਾਕਟਾਂ ਦਿਖਾਤੀਆਂ ਨੇ ਬਣਾ ਕੇ, ਇਹ ਬਣੀਆਂ ਪਈਆਂ ਨੇ, ਤੁਸੀਂ ਮੰਗਵਾ ਸਕਦੇ ਹੋ। ਇਹਨਾਂ ਦੇ ਰੇਟ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤੇ ਵੀ ਇੰਨਾ ਇੰਨਾ ਰੇਟ ਲੱਗੂਗਾ ਤੁਹਾਨੂੰ ਇਹਨਾਂ ਦਾ। ਸਕਰੀਨਸ਼ਾਟ ਲੈਣੀ ਹੈ, ਇਕੱਠੇ ਤੁਸੀਂ ਸਾਰਾ ਕੁਝ ਮੰਗਵਾਉਣਾ, ਸਾਰਾ ਮੰਗਵਾ ਸਕਦੇ ਆ। ਇੱਕ ਵੀ ਦੋ ਦੋ ਪੀਸ ਮੰਗਵਾਉਣੇ, ਉਹ ਮੰਗਵਾ ਸਕਦੇ ਆ। ਤੇ ਹੋਰ ਆਪਣੇ ਕੋਲੇ ਸੈੱਟ ਬਣੇ ਪਏ ਬੱਚੇ ਦੇ, ਜੇ ਤਾਂ ਉਹਨਾਂ ਨੇ ਗੂਗਲ ਪੇ ਅੱਜ ਤੱਕ ਕਰਤਾ, ਅੱਜ ਜਾਂ ਸਵੇਰ ਤੱਕ, ਤੇ ਨਹੀਂ ਮੈਂ ਤੁਹਾਨੂੰ ਵੀਡੀਓ 'ਚ ਦਿਖਾਊਂ, ਤੁਸੀਂ ਮੰਗਵਾ ਸਕਦੇ ਹੋ। ਬਹੁਤ ਸੋਹਣੇ ਬਣੇ ਹੋਏ ਆ ਉਹ ਬੱਚੇ ਦੇ, ਬੇਬੀ ਵੂਲ ਦੇ ਬਣੇ ਹੋਏ ਆ। ਤੇ ਆਪਾਂ ਤੁਹਾਨੂੰ ਦਿਖਾ ਦਾਂਗੇ। ਲਓ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਇੱਧਰ ਆਪਾਂ ਬਣਾ ਰਹੇ ਹਾਂ ਬਲੈਕ ਕਲਰ ਕਿਹੜਾ ਦੀਂਹਦਾ ਗਾ। ਇਹ ਤੁਹਾਨੂੰ ਕੱਲ੍ਹ ਪਾਛੋਂ ਦਿਖਾਈ ਸੀ ਬੈਲ ਬਟਨ ਸੰਧੀਨ ਦੀ। ਤੁਸੀਂ ਵੀ ਜਾਕਟ ਕੋਟੀ ਕੁਛ ਬਣਾਉਣਾ ਤੁਸੀਂ ਆਪਦਾ, ਬਹੁਤ ਵਧੀਆ ਹੈ। ਕੋਸਟ ਮਹਿੰਗੀ ਪੈਂਦੀ ਹੈ, ਪਰ ਇਹ ਚੀਜ਼ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਚੀਜ਼ ਦੀ। ਤੁਸੀਂ ਮੰਗਵਾ ਸਕਦੇ ਆ। ਚਲੋ ਜੀ, ਠੀਕ ਆ, ਆਪਣੇ ਨਾਲ ਜੁੜਨ ਦਾ। ਹਨੇਰੇ 'ਚ ਦੀਂਹਦਾ ਕੁਛ ਨਹੀਂ ਹੈਗਾ। ਇੱਕ ਇਹ ਕਾਹਲੀ ਚਾਹੇ ਜਲਦੀ ਦੇਣੀ ਕਰਕੇ, ਤੇ ਨਹੀਂ ਤਾਂ ਚੱਲ ਆਪਾਂ ਜਿਵੇਂ ਹੁਣ ਅੰਦਰ ਬਹਿਣਾ ਸੀ, ਆਪਾਂ ਕੁਛ ਹੋਰ ਬਣਾ ਲੈਂਦੇ ਤੇ ਕਲਰ ਦੀ, ਤੇ ਇਹ ਚੱਲ ਜਿਵੇਂ ਵਿਹੜੇ ਵੂਹੜੇ 'ਚ ਬੈਠ ਕੇ ਬਣਾਉਣ ਵਾਲੀ ਸੀਗੀ, ਦਿਸਦਾ ਕੁਛ ਨਹੀਂ ਮੈਨੂੰ। ਬਹੁਤ ਸੋਹਣੀ ਆ, ਬਹੁਤ ਸੋਹਣੀ। ਚਲੋ ਜੀ, ਠੀਕ ਹੈ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ।